लोगों के द्वारा चुनी हुई सरकार है तो उन्हें तीन करोड़ पंजाबियों की आवाज का सम्मान करना चाहिए अगर वो तीन करोड़ पंजाबियों की आवाज का सम्मान नहीं करेगी पूरा देश देख रहा पूरी दुनिया देख रही है तो फिर पंजाबी भी उनका सम्मान नहीं करेगी आज हम फिर एक आह्वान करते हैं जहाँ जहां भी भाजपा वाले चाहे एमपी हो एमएलए हो हो वर्तमान हो कोई भी पदाधिकारी हो भाजपा का विरोध करके जहां पर भी वो आएंगे और इसी के साथ साथ हमें खबरें जो मिली जो चंडीगढ़ का तैतालीस वाला बस अड्डा था वो भी बंद पड़ा था अंबाले से आगे बस कोई भी नहीं आ रही थी तो ये बहुत बड़ी बात थी मैं दोमा फोरमा वालों किसान मजदूर मोर्चा एसकेएम एम गैर राजनीतिक वालों सरदार जगजीत सिंह डल्लेवाल ਮੈਂ ਆਪਣੇ ਵੱਲੋਂ 3 ਕਰੋੜ ਪੰਜਾਬੀਆਂ ਦਾ ਸਿਰ ਝੁਕਾ ਕੇ ਸਜਦਾ ਕਰਦਾ ਜਿੱਦਾਂ ਉਹਨਾਂ ਨੇ ਅੱਜ ਸਾਡਾ ਸਹਿਯੋਗ ਦਿੱਤਾ ਸਾਥ ਦਿੱਤਾ ਚਾਹੇ ਉਹ ਵਪਾਰ ਮੰਡਲ ਦੇ ਲੋਕ ਸੀਗੇ ਚਾਹੇ ਸਾਡੇ ਦੁਕਾਨਦਾਰ ਭਰਾ ਸੀਗੇ ਚਾਹੇ ਰੈਡੀ ਫੜੀ ਵਾਲੇ ਸੀਗੇ ਚਾਹੇ ਟੈਂਪੂਆਂ ਵਾਲੇ ਸੀਗੇ ਚਾਹੇ ਸਾਡੇ ਦੋਦੀ ਸੀਗੇ ਸਬਜ਼ੀ ਮੰਡੀਆਂ ਵੀ ਬੰਦ ਹੋਈਆਂ ਗੈਸ ਏਜੰਸੀਆਂ ਵੀ ਬੰਦ ਰਹੀਆਂ ਚਾਹੇ ਸਾਡੇ ਸਾਫ ਦਾ ਸੈਨਿਕ ਸੀਗੇ ਚਾਹੇ ਸਾਡੀਆਂ तमाम तरह ਦੀਆਂ ਜਥੇਬੰਦੀਆਂ ਸੀਗੀਆਂ ਹਰ ਵਰਗ ਵੱਲੋਂ तमाम ਵਰਗਾ ਵੱਲੋਂ ਅੱਜ ਦਾ ਬੰਦ ਸਫਲਤਮ ਬੰਦ ਹੋਇਆ ਸਭ ਤੋਂ ਵੱਡੀ ਗੱਲ ਜਿਹੜੀ ਦੇਖੀ ਅਸੀਂ ਲਗਭਗ 175 ਥਾਵਾਂ ਤੇ ਜਥੇਬੰਦੀਆਂ ਦੇ ਕੈਦਰ ਨੇ ਸੜਕਾਂ ਤੇ ਰੇਲਾਂ ਜਾਮ ਕੀਤੀਆਂ ਪਰ 100 ਦੇ ਕਰੀਬ ਜਿਹੜੀਆਂ ਸਾਨੂੰ ਖਬਰਾਂ ਮਿਲੀਆਂ ਆਈਟੀ ਸੈੱਲ ਰਹੀ ਕੁਝ ਫੋਨ ਆਏ ਜਿਹੜੀ ਆਮ ਜਨਤਾ ਸੜਕਾਂ ਤੇ ਆਈ ਹੈਗੀ ਤੋਂ ਲਗਭਗ ਕੈਲੋਪੀ 270 75 ਦੇ ਕਰੀਬ ਪੰਜਾਬ ਦੇ ਵਿੱਚ ਜਾਮ ਲੱਗੇ ਹੈਗੇ ਆ ਔਰ ਸਭ ਤੋਂ ਵੱਡੀ ਗੱਲ ਜਿਹੜੇ ਕੁਝ ਲੋਕ ਗੱਲ ਤੇ ਅੱਜ ਬੋਲ ਰਹੇ ਸੀ ਕਿ ਪੰਜਾਬ ਤੇ ਅਮਨ ਕਾਨੂੰਨ ਨੂੰ ਬਹੁਤ ਵੱਡਾ ਖਤਰਾ ਹੋ ਜੂ ਪੰਜਾਬ ਤਬਾਹ ਹੋ ਜੂ ਜੀ ਇਹ ਐ ਹੋ ਜੂਗਾ ਉਹ ਹੋ ਜੂਗਾ 1947 ਤੋਂ ਬਾਅਦ ਜਿੰਨੇ ਵੀ ਪੰਜਾਬ ਬੰਦ ਹੋਏ ਦਿੱਲੀ ਅੰਦੋਲਨ ਦੋਦਾ ਹੈ ਪਹਿਲਾ ਪੰਜਾਬ ਬੰਦ ਸਭ ਤੋਂ ਵੱਧ ਪਰ ਅਮਨ ਟੰਗਨਾ ਸਿਰੇ ਚੜਿਆ ਹੈਗਾ ਅਸੀਂ ਜਿਹੜੇ ਕੋ ਲਾੜਾ ਲਾੜੀ ਆਏ ਸਾਡੇ ਆਗੂਆਂ ਨੇ ਜਿੱਥੇ ਬੰਦ ਸੀ ਸ਼ੱਕਰ ਵੀ ਪਾਇਆ ਔਰ ਉਹਨਾਂ ਦੀਆਂ ਗੱਡੀਆਂ ਵੀ ਅਸੀਂ ਕਢਵਾਈਆਂ ਹੈਗੀਆਂ ਐਂਬੂਲੈਂਸ ਸਾਡੇ ਵਿੱਚ ਫਸੀਆਂ ਜਾਂ ਸਾਡੇ ਆਗੂ ਅੱਗੇ ਗਏ ਉਹ ਐਂਬੂਲੈਂਸ ਨੂੰ ਅੱਗੇ ਲੈ ਕੇ ਗਏ ਅਸੀਂ ਰਾਹਗੀਰਾਂ ਨੂੰ ਕੋਈ ਇਸ ਕਿਸਮ ਦੀਆਂ ਸਮੱਸਿਆਵਾਂ ਨਹੀਂ ਆਉਂਦੀਆਂ ਅਸੀਂ 에ਅਰਪੋਰਟ ਤੇ ਯਾਤਰੀਆਂ ਨੂੰ ਕੱਢਿਆ ਹੈਗਾ ਔਰ ਜਿਹੜੀ ਭਾਜਪਾ ਮੰਦਰ ਮਸਜਿਦ ਦੀ ਰਾਜਨੀਤੀ ਕਰਦੀ ਆ ਜਿਹੜੀ ਹਿੰਦੂਆਂ ਤੇ ਇਹਦੋਂ ਕਾ ਮੁਸਲਮਾਨਾਂ ਦੀ ਰਾਜਨੀਤੀ ਵਿੱਚ ਯਕੀਨ ਰੱਖਦੀ ਆ ਅੱਜ ਪੰਜਾਬੀਆਂ ਦਾ ਅੱਜ ਦਾ ਜੋਸ਼ ਵੇਖ ਕੇ ਪੰਜਾਬੀ ਅੱਜ ਨਹੀਂ ਸਦੀਆਂ ਪਹਿਲਾਂ ਜਦੋਂ ਸਿਕੰਦਰ ਆਇਆ ਸੀ ਉਦੋਂ ਵੀ ਪੰਜਾਬੀ ਲੜੇ ਸੀ ਉਹਨਾਂ ਦੇ ਖਿਲਾਫ ਜਦੋਂ ਮੁਗਲ ਆਏ ਉਦੋਂ ਵੀ ਲੜੇ ਜਦੋਂ ਅੰਗਰੇਜ਼ ਆਏ ਉਦੋਂ ਵੀ ਲੜੇ ਅੱਜ ਪੰਜਾਬੀਅਤ ਨੇ ਮੋਦੀ ਸਰਕਾਰ ਨੂੰ ਦੱਸਤਾ ਵੀ ਤੁਹਾਡਾ ਫਿਰਕੂ ਪੱਤਾ ਪੰਜਾਬ ਵਿੱਚ ਚੱਲਣਾ ਨਹੀਂ ਹੈਗਾ ਜਿਹੜੇ ਇਹ ਦਾਵਾ ਕਰਦੇ ਸੀ ਚੰੜਲਾ ਤੇ ਵੀ ਇਹਨਾਂ ਨਾਲ ਦੁਕਾਨਦਾਰ ਨਹੀਂ ਹੈਗੇ ਇਹਨਾਂ ਨਾਲ ਆਮ ਜਨਤਾ ਨਹੀਂ ਹੈਗੀ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ 3 ਕਰੋੜ ਪੰਜਾਬੀ ਆ ਜੇ ਪੱਪਾ ਜੇ ਦੇਸ਼ ਦੀ ਚੁਣੀ ਹੋਈ ਸਰਕਾਰ ਮੋਦੀ ਸਰਕਾਰ ਜੇ ਲੋਕਾਂ ਦੀ ਗੱਲ ਦਾ ਆਵਾਜ਼ ਦਾ ਸਨਮਾਨ ਕਰਦੀ ਆ ਤੇ ਉਹਨਾਂ ਨੂੰ 3 ਕਰੋੜ ਪੰਜਾਬੀਆਂ ਦੀ ਆਵਾਜ਼ ਦੇ ਸਾਹਮਣੇ ਸਿਰ ਝੁਕਾਉਣਾ ਚਾਹੀਦਾ ਉਹਨਾਂ ਨੂੰ ਮਸਲੇ ਨਿਬੇੜਨੇ ਚਾਹੀਦੇ ਆ ਜੇ ਨਹੀਂ ਉਹ ਸਨਮਾਨ ਕਰਦੇ ਪੰਜਾਬੀਆਂ ਦੀ ਆਵਾਜ਼ ਦਾ ਤਾਂ ਫਿਰ ਸਾਰਿਆ ਦੇਸ਼ ਪੂਰੀ ਦੁਨੀਆ ਦੇਖ ਰੇ ਪੰਜਾਬ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਦੇਸ਼ ਦੀ ਗਵਾਈ ਕੀਤੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਇਦੋਂ ਗਾ ਹੁਣ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਪੰਜਾਬੀ ਅਗਵਾਈ ਕਰ ਰਹੇ ਹੋ ਗਿਆ ਇਹੀ ਇਹੀ ਦੁੱਖ ਆ ਵੀ ਤੁਸੀਂ ਗਵਾਈ ਕਿਉਂ ਕਰਦੇ ਜੇ ਜੋ ਕੋ ਜਾਂਦੇ ਪੰਜਾਬ ਕਰ ਰਿਹਾ ਕੱਲ ਹਰਿਆਣਾ ਵੀ ਕਰੂ ਸਾਨੂੰ ਪੱਕਾ ਹੁੰਦਾ ਜੋ ਪੰਜਾਬ ਦਾ ਟ੍ਰੈਂਡ ਆ ਉਹ ਹਰਿਆਣਾ ਕਰਦਾ ਹੁੰਦਾ ਅਰ ਜਿਵੇਂ ਕੱਲ ਹਰਿਆਣੇ ਦੇ ਵਿੱਚ ਖਾ ਪਚੈਤਾ ਸਾਡੇ ਹੱਕ ਵਿੱਚ ਨਿਤਰੀਆਂ ਕਹਾ ਨੋਂ ਨੂੰ ਉਹਨਾਂ ਦੀ ਫੇਰ ਹੈਗੀ ਅਰਲੀ ਤੋ ਇਸ ਕਰਕੇ ਦੇਦੇ ਨਾਲ ਦੀ ਨਾਲ ਜਿੱਥੇ ਅਸੀਂ ਖਨੌਰੀ ਤੇ ਵੱਡਾ ਕੱਟ ਕਰਨਾ ਉੱਥੇ ਗੁਰਪੁਰਬ ਆ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਵੀ ਬਾਦਰਾਂ ਤੇ ਮਨਾਵਾਂਗੇ ਬੱਤ ਤੋਂ ਬਾਅਦ ਇਕੱਠ ਕਰਾਂਗੇ ਸ਼ੰਭੂ ਬਾਦਰ ਤੇ ਔਰ ਮੈਂ ਇੱਕ ਗੱਲ ਕਹੂੰਗਾ ਜੇ ਕਿਸੇ ਨੂੰ ਇਸ ਬੰਦ ਦੇ ਵਿੱਚ ਥੋੜੀ ਬਹੁਤੀ ਤਕਲੀਫ ਵੀ ਆਈ ਹੋਵੇ ਔਰ ਕਿਸੇ ਕੋਲ ਥੋੜੀ ਬਹੁਤੀ ਦਿੱਕਤ ਆਈ ਹੋ ਤੁਮ ਉਸਕੇ ਲਈ ਸ਼ਮਾ ਮੰਗ। ਔਰ ਅਸੀਂ ਕਦੀ ਵੀ ਪੰਜਾਬ ਨੂੰ ਸ਼ੌਕਲੀ ਬੰਦ ਨਹੀਂ ਕਰਦੇ ਹੈਗੇ ਦਿੱਲੀ ਦੇ ਸਾਡੀ ਆਪਣੀ ਜੀ ਮੰਗਾ ਨਹੀਂ ਹੈਗੀਆਂ ਇਹ ਦੇਸ਼ ਦੀਆਂ ਮੰਗਾ ਨੇ ਦੇਸ਼ ਦੇ ਆਰਥਚਾਰੇ ਦੀਆਂ ਮੰਗਾ ਨੇ ਔਰ ਮੈਂ ਸਾਰਿਆਂ ਦੇ ਧੰਨਵਾਦ ਦੇ ਨਾਲ ਲਾਲ ਪ੍ਰੈਸ ਦਾ ਵੀ ਧੰਨਵਾਦ ਕਰਦਾ ਖਾਸ ਕਰਕੇ ਸਾਰਿਆਂ ਦਾ ਪੂਰੇ ਪੰਜਾਬ ਦੇ ਅੰਦਰ ਰਾਤ ਦਿਨ ਇਸ ਮੋਰਚੇ ਦੇ ਅੰਦਰ ਖਨੌਰੀ ਹੋਵੇਗਾ ਸ਼ਭੂਪੱਤ ਹੋਵੇ ਜਿਵੇਂ ਪੰਜਾਬ ਦੀ ਪ੍ਰੈਸ ਨੇ ਸਾਡਾ ਸਹਿਯੋਗ ਕੀਤਾ ਮੈਂ ਉਹਨਾਂ ਸਾਰਿਆਂ ਦਾ تمام مندریا دا ਧੰਨਵਾਦ ਕਰਦਾ ਹੈਗਾ ਜੇ ਕਿਤੇ ਉਹਨਾਂ ਨੂੰ ਨੰਗਣ ਤੇ ਤਕਲੀਫ ਹੋਈ ਹੋਵੇ ਉਹਦੇ ਲਈ ਵੀ ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਸਮੱਸਿਆ ਮਾ ਨਾ ਧੰਨਵਾਦ ਬੰਦੇ ਸਾਹਿਬ ਬੰਦੇ ਸਾਹਿਬ ਲੱਗਾ ਕਿ ਗੱਲੇਵਾਲ ਸਾਹਿਬ ਨੂੰ ਸਟ੍ਰੀਟ ਫਾਰਮੋਂ ਵहां से کھانے کی کوشش کی جا رہی ہے آپ کے پاس کوئی دیکھیے ਭਗਵੰਤ maan ਸਰਕਾਰ جو آج ਖਨौरी पर मीटिंग हुई वहां वो कुछ भी नहीं डॉक्टरों की टीम लेकर आए भी मेडिकल सेवा ले लीजिए दोनों फॉर्मों का निर्णय था भी किसी किस्म की हम लोग मेडिकल सेवा नहीं लेंगे और हम आज भी कहना चाहते हैं हमारी लड़ाई पंजाब सरकार के खिलाफ नहीं है हमारी लड़ाई हरियाणा सरकार के खिलाफ भी नहीं है हमारा संघर्ष देश की मोदी सरकार के खिलाफ है और पीसफुली ढंग से हम लोग जमहूरियत हमें एजाज देती है तो पंजाब सरकार को तीन करोड़ पंजाबियों की ओर खड़ा होना पड़ेगा वो अदालत का बहाना बनाकर कभी भी खनौरी बॉर्डर पे ऑपरेशन करने की कोशिश ना करें यह दूसरा बैबल कला गोलीकांड होगा ਪਹਿਲੇ ਉਹ ਬਾਈਬਲ ਕਲਾ ਕੋਲੀ ਕਾਂਡ ਵਿੱਚ ਜੋ ਵੀ ਜ਼ਿੰਮੇਵਾਰ ਰਹੇ ਉਹਨਕੋ ਪੰਜਾਬੀ ਨਾ ਤੋਂ ਕبھی ਮਾਫ ਕਰਤੇ ਨਾ ਅਗੇ ਕਰਨਗੇ ਭੰਦੇਰ ਸਾਹਿਬ ਔਰ ਅਗਰ ਅਗਰ ਭਗਵੰਤ ਮਾਨ ਨੇ ਐਸਾ ਕੀਤਾ ਉਹਨਕੋ ਵੀ ਮਾਫੀ ਦੇਣ ਵਾਲਾ ਕੋਈ ਨਹੀਂ ਰਹੇਗਾ ਅਪਦੇਸ਼ ਸਾਹਿਬ ਅਮਰਸਰ ਦੇ ਵਿੱਚ ਤਾਂ ਮਜਦ ਨਹੀਂ ਆਇਆ ਪਰ ਬਾਹਰ ਕਿਤੇ ਜਿਹੜੀ ਆ ਪੱਤਰਕਾਰਾਂ ਦੇ ਨਾਲ ਮੀਡੀਆ ਨਾਲ ਵੀ ਬਹਿਸ ਹੋਈ ਹੈ ਜਿਹੜੀ ਆ ਤਾਂ ਕਿ ਉਹ ਪਰਦੇਸ ਦੇ ਨਾਲ ਹੀ ਜਿਹੜੀ ਆ ਕਿ ਪੀਐਸਐਮ ਦੇ ਅਧਿਕਾਰੀਆਂ ਦੇ ਨਾਲ ਵੀ ਬਹਿਸੀਆਂ ਖਬਰਾਂ ਗੁਰਦਾਸਪੁਰ ਤੋਂ ਪੀਆ ਸਾਹਿਬ ਦਾ ਕਾਫਲਾ ਰੋਕ ਲਿੱਤਾ ਗਿਆ ਜੀ ਦੋ ਗੱਲਾਂ ਮੈਨੂੰ ਲੱਗਦਾ ਇੱਕ ਅੱਧੀ ਥਾਂ ਤੇ ਜੇ ਮਹੱਲੀਚ ਕੋਈ ਗੱਲ ਆਈ ਸੀ ਆਪਣੇ ਆਗੂਆਂ ਨਾਲ ਗੱਲ ਕਰਕੇ ਸਵੈ ਪੱਤਰਕਾਰਾਂ ਦਾ ਮੈਨੂੰ ਫੋਨ ਆਇਆ ਸੀ ਉਹਨੂੰ ਹੀ ਖਤਮ ਕਰ ਲਿਆ ਬੀਐਸਐਫ ਬਾਰੇ ਮੈਂ ਮੀਡੀਆ 'ਚ ਸੁਣਿਆ ਹੈਗਾ ਔਰ ਜਿੱਥੇ ਕੋਈ ਫਰਕ ਰਹਿ ਗਿਆ ਪੰਜਾਬ ਬੰਦੇ ਵਿੱਚ ਅਸੀਂ ਅੱਗੇ ਤੋਂ ਇਹ ਚੀਜ਼ਾਂ ਦਾ ਖਿਆਲ ਨਹੀਂ ਜਿਹੜੀ ਬੀਐਸਐਫ ਦਾ ਕਾਫਲਾ ਰੋਕਿਆ ਗਿਆ ਗੁਰਦਾਸਪੁਰ ਦੇ ਵਿੱਚ ਉਹਦੀ ਸਮਝ ਕਿ ਆਉਂਦੀ ਔਰ ਜਿਹੜਾ ਇਹ ਸੰਘਰਸ਼ ਪੰਜਾਬ ਦੇ ਵਿੱਚ ਵਿੜਿਆ ਗਿਆ ਇਸ ਦਾ ਕੇਂਦਰ ਸਰਕਾਰ ਨੂੰ ਇਹ ਭਾਜਪੀ ਨੂੰ ਕੋਈ ਨੁਕਸਾਨ ਜਿਹੜਾ ਨਹੀਂ ਹੋਣ ਵਾਲਾ ਦੇਖੋ ਮੈਨੂੰ ਲੱਗਦਾ ਇਹ ਇਹ ਐ ਨਹੀਂ ਹੈਗਾ 3 ਕਰੋੜ ਕਰੋੜ ਲੋਕਾਂ ਦੀ ਆਵਾਜ਼ ਕਿ ਪੰਜਾਬ ਦੇਸ਼ ਦਾ ਹਿੱਸਾ ਨਹੀਂ ਹੈ ਪੰਜਾਬ ਵਿੱਚ ਜਿਹੜੀ ਆਵਾਜ਼ ਉੱਠ ਰਹੀ ਆ ਉਹ ਕੋਈ ਦੇਸ਼ ਦੇ ਹਿੱਸੇ ਵਜੋਂ ਨਾ ਵੇਖੀ ਜਾਵੇ ਪੰਜਾਬ ਨੂੰ ਅੱਡ ਕਰਕੇ ਦੇਖਿਆ ਜੇ ਵੈ ਨਹੀਂ ਹੋ ਸਕਦਾ ਪੰਜਾਬੀ ਵੀ ਇਸ ਮੁਲਕ ਦਾ ਹਿੱਸਾ ਨੇ ਜੜੀ ਉਹ ਆਵਾਜ਼ ਚੁੱਕ ਰਹੇ ਨੇ ਉਹ ਦੇਸ਼ ਦੇ ਵਿੱਚ ਜਾ ਰਹੇ ਆ ਹਰ ਪੰਜਾਬ ਦੀ ਆਵਾਜ਼ ਕੇਂਦਰ ਸਰਕਾਰ ਨੂੰ ਮਜਬੂਰ ਕਰੂਗੀ ਮੰਗਾਂ ਮੰਨਣ ਵਾਸਤੇ ਐ ਨਹੀਂ ਹੈਗਾ ਅੱਛਾ ਹਰਜੀਤ ਗਰੇਵਾਲ ਦਾ ਬਿਆਨ ਆਇਆ ਕਿ ਇਹਦੇ ਵਿੱਚ ਕਹਿੰਦੇ ਸਿਰਫ ਪੰਜਾਬੀ ਪਰੇਸ਼ਾਨ ਹੋਏ ਨੇ ਕੇਂਦਰ ਸਰਕਾਰ ਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਆਫੀਸ਼ੀਅਲੀ ਇਹ ਬਿਆਨ ਜਾਰੀ ਕੀਤਾ ਦੇਖੋ ਗਰੇਵਾਲ ਸਾਹਿਬ ਨੂੰ ਪੁੱਛਦਾ ਕਿਹੜਾ ਵਾ ਪਹਿਲੇ ਇਹ ਗੱਲ ਹੋ ਗਈ ਤੁਹਾਨੂੰ ਲੱਗਦਾ ਬਾਸ ਬਾਸ ਜਿਹਦੇ ਖਿਲਾਫ ਸਰਕਾਰ ਦੇ ਖਿਲਾਫ ਅਸੀਂ ਅੰਦੋਲਨ ਕਰ ਰਹੇ ਹਾਂ ਅੱਜ ਉਹਨਾਂ ਨੂੰ ਤੇ ਸੱਤੀ ਕੱਪੜੀ ਅੱਗ ਲੱਗੀ ਹੋਊ ਜਿਹੜੇ ਕੱਲ ਤਾਂ ਕਹਿੰਦੇ ਸੀ ਪੰਜਾਬੀ ਇਹਨਾਂ ਦੇ ਨਾਲ ਔਰ ਸਾਨੂੰ ਖੁੱਲ ਥੋੜਾ ਪਉਣਗੇ ਸਾਡੇ ਵਿਰੋਧ ਹੀ ਬੋਲਣਗੇ ਇਸ ਕਰਕੇ ਹਰਜੀਤ ਗਰੇਵਾਲ ਸਾਹਿਬ ਦਾ ਆਪ ਮੰਨਦੇ ਆ ਵੀ ਅਸੀਂ ਪਹਿਲੇ ਅੰਦੋਲਨ ਚ ਲੋਕਾਂ ਦੀਆਂ ਗਾਲਾਂ ਖਾਧੀਆਂ ਲੜੇ ਕਹਿੰਦਾ ਸਾਡੇ ਸਿਰ ਹੋਰ ਬਹਾਲ ਤੇ ਉਹ ਆਪਣੇ ਟੰਬਰ ਦਾ ਰੌਲਾ ਸਾਹਮਣ ਬਿਆਨਬਾਦੀ ਇਹੋ ਜੀ ਉਹ ਦਿੰਦੇ ਰਹਿੰਦੇ ਹੁੰਦੇ ਸਾਡਾ ਮੁੱਦਾ ਡੀਰੀਲ ਕਰਦਾ ਅੱਛਾ ਜਿਹੜਾ ਗੁਰਦਾਸਪੁਰ ਭਈਏ ਸਾਹਿਬ ਦਾ ਕਾਫਲਾ ਰੋਕਿਆ ਗਿਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜਿੱਥੇ ਕਿਤੇ ਫਰਕ ਰਿਹਾ ਆਉਣ ਵਾਲੇ ਸਮੇਂ ਚ ਫਰਕ ਦੂਰ ਕਰਾਂਗੇ ਮੰਦੇਰ ਸਾਹਿਬ ਅੱਜ ਦਾ ਜਿਹੜਾ ਪੱਕਾ ਜਿਹੜਾ ਉਹ ਸਫਲ ਹੋ ਗਿਆ ਤੁਹਾਡੇ ਅਨੁਸਾਰ ਹੁਣ ਅਗਲੀ ਰਣਨੀਤੀ ਦੇਖੋ ਦੋਵੇਂ ਫੋਰਮ ਮੀਟਿੰਗ ਕਰਨਗੇ ਅੰਦੋਲਨ ਚੱਲਣਗੇ ਦੋਵੇਂ ਦੇਖੋ ਅੰਦੋਲਨ ਚੱਲਦੇ ਰਹਿਣਗੇ ਦੋਵੇਂ ਫੋਰਮ ਮੀਟਿੰਗ ਕਰਕੇ ਅਗਲਾ ਐਲਾਨ ਕਰਨਗੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਅਸਾ ਆਖਰੀ ਸਵਾਲ ਹੈ 31 ਤਰੀਕ ਲਾਸਟ ਹੈ ਸੁਪਰੀਮ ਕੋਰਟ ਵੱਲੋਂ ਕਹੀ ਗਈ ਹੈ ਉਸ ਤੋਂ ਬਾਅਦ ਕੋਈ ਨਾ ਕੋਈ ਨਿਰਣੇ ਅੱਗੇ ਪਿੱਛੇ ਹੋਣਾ ਉਹਦਾ ਹੁਣ ਕੀ ਤੁਹਾਡਾ ਰੁਖ ਹੈ ਕੀ ਸਪਸ਼ਟ ਕਰੋਗੇ ਤੁਸੀਂ ਕਿਉਂਕਿ 31 ਤਰੀਕ ਸੁਪਰੀਮ ਕੋਰਟ ਦੀ ਲਾਸਟ ਡੇਟ ਹੈ ਦੇਖੋ 2 ਤਰੀਕ ਵੀ ਹੈਗੀ ਆ ਅਸੀਂ ਪਹਿਲੇ ਦਿਨ ਵੀ ਕਿਹਾ ਕਿ ਇਹ ਇਸ਼ੂ ਰਾਜਨੀਤਿਕ ਇਸ਼ੂ ਆ ਸਾਡੀਆਂ ਮੰਗਾਂ ਮਸਲਿਆਂ ਦਾ ਸਬੰਧ ਕੇਂਦਰ ਸਰਕਾਰ ਨਾਲ ਹੈ ਇਹ ਅਦਾਲਤਾਂ ਦਾ ਵਿਸ਼ਾ ਨਹੀਂ ਹੈਗਾ ਵਾ ਔਰ ਮੋਦੀ ਸਰਕਾਰ ਅਦਾਲਤ ਦੇ ذریعے ਸਾਡੇ ਤੇ ਜ਼ਬਰਕਾਉਣਾ ਚਾਹੁੰਦੀ ਆ ਤੁਹਾਨੂੰ ਜੇ ਕਿਤੇ ਡਿਟੇਲ ਚਾਉਣਾ ਚਾਹੋਗੇ ਤੁਹਾਨੂੰ ਵੀ ਫੈਸਲੇ ਅਸੀਂ ਸੁਪਰੀਮ ਕੋਰਟ ਦੇ ਦੱਸ ਦੇਵਾਂਗੇ ਜਿਹੜੇ ਕਦੀ ਵੀ ਥੱਲੇ ਲਾਗੂ ਨਹੀਂ ਹੋਏ ਲੋਕਾਂ ਤੋਂ ਵੀ ਵੱਡੀਆਂ ਅਦਾਲਤਾਂ ਨਹੀਂ ਹੁੰਦੀਆਂ ਜਿਵੇਂ ਬਰਾਲੀ ਵਾਲੇ ਮਸਲੇ ਤੇ ਸੁਪਰੀਮ ਕੋਰਟ ਦੇ ਹੁਕਮ ਹੋਏ ਸੀ ਵੀ 100 ਰੁਪਏ ਕਿਸਾਨਾਂ ਨੂੰ ਦਿਓ ਉਹਦਾ ਸਾਨੂੰ ਅਜੇ ਤੱਕ ਨਹੀਂ ਪਤਾ ਲੱਗਾ ਇੱਕ ਵਾਰੀ ਰਕਸ਼ਨ ਦੇ ਉੱਤੇ ਸੁਪਰੀਮ ਕੋਰਟ ਦਾ ਫੈਸਲਾ ਹੋਇਆ ਸੀ ਲੋਕਾਂ ਦੇ ਵਿਰੋਧ ਤੋਂ ਬਾਅਦ ਪਿੱਛੇ ਜਾਣਾ ਪੈ ਗਿਆ ਸੋ ਇਸ ਕਰਕੇ ਜਿਹੇ ਸੁਪਰੀਮ ਕੋਰਟ ਦਾ ਵੀ ਮੰਨਣਾ ਰਿਹਾ ਵੀ ਕੇਂਦਰ ਗੱਲਬਾਤ ਕਰੇ ਕੇਂਦਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਇਹ ਇਸ਼ੂ ਸਰਕਾਰ ਨਾਲ ਹੈਗਾ ਇਹ ਅਦਾਲਤਾਂ ਦਾ ਕਮੇਟੀਆਂ ਦਾ issues ਨਹੀਂ ਹੈਗਾ ਇਹਨੂੰ ਜਾਣ ਬੁੱਝ ਕੇ ਪਰ ਸਰਕਾਰ ਅਦਾਲਤ ਦਾ ਵਿਸ਼ਾ ਬਣਾ ਰਹੀ ਹੈ ਅੱਛਾ ਥੱਲੇ ਕੋਈ ਹੋਰ ਬੰਦਾ ਆਵਾਜ਼ ਕੀਤਾ ਜਾਏਗਾ ਕਿਉਂਕਿ ਅੱਜ ਕਿਉਂਕਿ ਜਿਸ ਤਰ੍ਹਾਂ ਤੁਸੀਂ ਸਫਲ ਮੰਨਦੇ ਹੋ ਕਿ ਅਸਤਨਾ ਦੇ ਹੋਰ ਵੀ ਬੰਦ ਕੀਤੇ ਜਾਂ ਨਹੀਂ ਨਹੀਂ ਇਸ ਤਰ੍ਹਾਂ ਦੀ ਕੋਈ ਦੋਆ ਫਾਰਮਾਂ ਦੀ ਪੁਲਸੀ ਨਹੀਂ ਹੈਗੀ ਅੱਗੇ ਕਨੈਸ ਦੀਆਂ ਜਿਹਨੂੰ ਮਹਾਪੰਚਾਇਤ ਕਰਨ ਜਾ ਰਹੇ ਹੋ ਕਿ 70 ਦੀ ਐ ਤੇ ਕੌਣ-ਕੌਣ ਉੱਚ ਬੈਠੇਗਾ ਚਾਰ ਮਹਾਪੰਚਾਇਤ ਬਣਾਇਦਾਂਗੇ ਵੱਡਾ ਕੱਟ ਕਰਾਂਗੇ ਚਾਰ ਨੁਕਨੋਰੀ ਬਾਰਡਰ ਤੇ ਔਰ ਆਉਣ ਵਾਲੇ ਸਮੇਂ ਦੀ ਇਹਦੀ ਅੱਗੇ ਉਪਰ ਰੂਪਰੇਖਾ ਕੀ ਹੋਊਗੀ ਤੁਹਾਨੂੰ ਦੱਸ ਦਾਂਗੇ ਧੰਨਵਾਦ ਜੀ ਮਿਹਰਬਾਨੀ ਲਈ ਥੈਂਕ ਯੂ ਮਾਈਕ ਰਾਣਾ